ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਕੀ ਤਾਕਤ ਤੇ ਦੱਸਦੀ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਭਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ
ਨਜ਼ਾਰਾ ਆ ਗਿਆ। ਝਾੜੂ ਦੀ ਹੱਟ ਭੰਨਣ ਦੀ ਭੰਨ ਦੀ।
ਕੱਲਾ। ਬਾਈ ਜੀ, ਕੀ ਕਹਿਣਾ ਚਾਹੋਗੇ
ਬਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਕੀ ਤਾਕਤ ਤੇ ਦੱਸਦੀ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਭਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ
ਨਜ਼ਾਰਾ ਆ ਗਿਆ। ਝਾੜੂ ਦੀ ਹੱਟ ਭੰਨਣ ਦੀ ਭੰਨ ਦੀ।
ਕੱਲਾ। ਬਾਈ ਜੀ, ਕੀ ਕਹਿਣਾ ਚਾਹੋਗੇ
ਬਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਕੀ ਤਾਕਤ ਤੇ ਦੱਸਦੀ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਭਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ
ਨਜ਼ਾਰਾ ਆ ਗਿਆ। ਝਾੜੂ ਦੀ ਹੱਟ ਭੰਨਣ ਦੀ ਭੰਨ ਦੀ।
ਕੱਲਾ। ਬਾਈ ਜੀ, ਕੀ ਕਹਿਣਾ ਚਾਹੋਗੇ
ਬਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਤੁਸੀਂ ਤਾਕਤ ਤੇ ਦੱਸਦੀ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਭਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ
ਨਜ਼ਾਰਾ ਆ ਗਿਆ। ਝਾੜੂ ਦੀ ਹੱਟ ਭੰਨਣ ਦੀ ਭੰਨ ਦੀ।
ਕੱਲਾ। ਬਾਈ ਜੀ, ਕੀ ਕਹਿਣਾ ਚਾਹੋਗੇ
ਬਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਕੀ ਤਾਕਤ ਤੇ ਦੱਸਦੀ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਭਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ
ਨਜ਼ਾਰਾ ਆ ਗਿਆ। ਝਾੜੂ ਦੀ ਹੱਟ ਭੰਨਣ ਦੀ ਭੰਨ ਦੀ।
ਕੱਲਾ। ਬਾਈ ਜੀ, ਕੀ ਕਹਿਣਾ ਚਾਹੋਗੇ
ਬਾਈ, ਬਹੁਤ ਖੁਸ਼ੀ ਹੋਈ ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank. ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank. Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank. ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank. Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank.
ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ। ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਕੀ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ। ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ। ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਕੀ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ। ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ। ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਦੀ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank ਤੁਸੀਂ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਦੀ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਦੀ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਦੀ ਭੰਨ ਦੀ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ੍ਹ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ, thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆ ਗਿਆ ਬਾਈ, ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank Ki Taquat ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ। ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਵਿੱਚ ਹੀ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ ਝਾੜੂ ਦੀ ਹੱਟ ਭੰਨਣ ਦੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ?
ਭਾਈ, ਬਹੁਤ ਖੁਸ਼ੀ ਹੋਈ। ਸਾਨੂੰ ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank.
ਕੀ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਪਿੱਛੇ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਕੀ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਪਿੱਛੇ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank ਕੀ ਤਾਕਤ ਤੇ ਦੱਸ ਦਈਏ ਕਿ Barnala ਤੋਂ ਜਿਮਨੀ ਚੋਣ ਜਿੱਤ ਚੁੱਕੇ ਨੇ ਕਾਲਾ ਢਿੱਲੋਂ, ਕਾਂਗਰਸੀ ਉਮੀਦਵਾਰ, ਪੈਂਤੀ ਸਾਲ ਬਾਅਦ ਇਲੈਕਸ਼ਨ ਲੜੇ ਤੇ ਪਹਿਲੀ ਵਾਰ ਲੜੇ ਤੇ ਪਹਿਲੀ ਵਾਰ ਜਿੱਤੇ। ਉਹਨਾਂ ਦਾ ਕਾਫਲਾ ਐਸਡੀਐਮ ਤੋਂ ਪੱਤਰ ਲੈਣ ਜਾ ਰਿਹਾ। ਲੋਕਾਂ ਨਾਲ ਗੱਲ ਕਰਾਂ। ਬਾਈ ਜੀ, ਕਿਵੇਂ ਦੇਖਦੇ ਹੋ ਕਾਲਾ ਢਿੱਲੋਂ ਜਿੱਤ?
ਬਾਈ, ਬਹੁਤ ਬਹੁਤ ਖੁਸ਼ੀ ਹੋਈ ਆ। ਬਾਈ ਨੂੰ ਜਿਤਾਉਣ ਪਿੱਛੇ ਲੱਗੇ ਹੋਏ ਸੀ ਸ਼ੁਰੂ ਤੋਂ ਲੈ ਕੇ।
ਬਹੁਤ ਬਹੁਤ ਖੁਸ਼ ਹਾਂ ਬਾਈ, ਬਹੁਤ ਜ਼ਿਆਦਾ, ਬਹੁਤ ਬਹੁਤ ਖੁਸ਼ੀ ਆ ਬਾਈ ਦੀ ਜਿੱਤ।
ਨਜ਼ਾਰਾ ਆਇਆ ਬਾਈ, ਨਜ਼ਾਰਾ।
ਨਜ਼ਾਰਾ ਆ ਗਿਆ, ਝਾੜੂ ਦੀ ਹੱਟ ਭੰਨਣ ਜੀ ਭੰਨ ਕੱਲਾ।
ਬਾਈ ਜੀ, ਕੀ ਕਹਿਣਾ ਚਾਹੋਗੇ ਬਾਈ?
ਭਾਈ, ਬਹੁਤ ਖੁਸ਼ੀ ਹੋਈ ਸਾਨੂੰ। ਖੁਸ਼ੀ ਇਸ ਕਰਕੇ ਹੋਈ ਵੀ ਜਿੰਨਾ ਇਹ ਸਰਕਾਰ ਨੇ ਗੰਦ ਪਾਇਆ ਹੋਇਆ ਸੀ, ਉਹ ਲੋਕਾਂ ਨੇ ਲੋਕਾਂ ਨੂੰ ਪਤਾ ਲੱਗਿਆ ਤੇ ਲੋਕਾਂ ਨੇ ਹੁਣ ਖੁੱਲ ਕੇ ਉਹਨਾਂ ਦਾ ਵਿਰੋਧ ਕਰਿਆ ਤੇ ਸਰਦਾਰ kuldeep singh kala ਢਿੱਲੋਂ ਬਾਈ ਜੀ ਨੂੰ ਜਿੱਤਿਆ ਆ।
ਮਿਹਰਬਾਨੀ ਜੀ, ਮਿਹਰਬਾਨੀ। Thank you, thank you, thank.